ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਧੁੰਦ ਦੀ ਚਿੱਟੀ ਚਾਦਰ ਨੇ ਪੰਜਾਬ ਨੂੰ ਦੁਬਾਰਾ ਫਿਰ ਤੋਂ ਆਪਣੀ ਚਪੇਟ 'ਚ ਲੈ ਲਿਆ। ਤੁਹਾਨੂੰ ਦੱਸ ਦਈਏ ਲਗਾਤਾਰ ਜਿਹੜਾ ਪਿਛਲੇ ਚਾਰ ਦਿਨਾਂ ਤੋਂ ਲਗਾਤਾਰ ਜਿਹੜੀ ਸੰਘਣੀ ਧੁੰਦ ਦੇ ਨਾਲ ਜਿਹੜੀ ਕਹਿਰ ਦੀ ਪੈਂਦੀ ਜਿਹੜੀ ਠੰਡ ਪੈ ਰਹੀ ਸੀ, ਉਹਨਾਂ ਜਿਹੜਾ ਲੋਕਾਂ ਦਾ ਘਰਾਂ ਤੋਂ ਨਿਕਲਣਾ ਦੁਸ਼ਵਾਰ ਕਰਤਾ। ਬੇਸ਼ੱਕ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਕੱਲ ਛੱਬੀ ਜਨਵਰੀ ਨੂੰ ਅ, ਦੁਪਹਿਰ ਕਾਫੀ ਦੇਰ ਤੋਂ ਬਾਅਦ ਜਿਹੜੀ ਧੁੱਪ ਨੂੰ ਲੋਕਾਂ ਨੂੰ ਦੇਖਣ ਦਾ, ਸੂਰਜ ਦੇਵਤਾ ਨੂੰ ਦੇਖਣ ਦਾ ਮੌਕਾ ਮਿਲਿਆ, ਲੇਕਿਨ ਕਿਤੇ ਨਾ ਕਿਤੇ ਅ, ਸ਼ਹਿਰ ਦੇ ਬਾਹਰਲੇ ਇਲਾਕਿਆਂ ਦੇ ਵਿੱਚ ਧੁੰਦ ਨੇ ਆਪਣਾ ਪੂਰਾ ਕਹਿਰ ਢਾਇਆ ਸੀ। ਸ਼ਹਿਰ ਦੇ ਲੱਗਦੇ ਇਲਾਕਿਆਂ ਦੇ ਵਿੱਚ ਧੁੰਦ ਕਾਫੀ ਸੰਘਣੀ ਸੀ, ਜਿਨ੍ਹਾਂ ਨੂੰ ਅ, ਲੋਕਾਂ ਨੂੰ ਜਿਹੜਾ ਵਾਹਨਾਂ ਚਲਾਉਣ ਦੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਤੁਹਾਨੂੰ ਦੱਸਦੀ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਤੇ ਅ, ਸੂਬਿਆਂ ਦੇ ਅ, ਅ, ਸ਼ਹਿਰਾਂ ਦੇ ਨਾਲ ਨਾਲ ਕਸਬਿਆਂ ਦੇ ਵਿੱਚ ਜਿਹੜਾ ਪਾਰਾ ਆ ਉਹ ਚਾਰ ਡਿਗਰੀ ਤੋਂ ਘੱਟ ਕੇ ਤਿੰਨ ਅਤੇ ਦੋ ਅਤੇ ਕਈ ਸ਼ਹਿਰ ਦੇ ਵਿੱਚ ਇੱਕ ਡਿਗਰੀ ਟੈਂਪਰੇਚਰ ਅ, ਦਰਜ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਠੰਡ ਨੇ ਆਪਣਾ ਜਿਹੜਾ ਕਹਿਰ ਬਰਪਾਇਆ ਹੈ, ਉਸਦੇ ਨਾਲ ਹੀ ਜਿਹੜਾ ਧੁੰਦ ਹੈ ਉਹ ਲਗਾਤਾਰ ਹੁਣ ਵੱਧਦੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੀਆਂ। ਇਸ ਟਾਈਮ ਤਕਰੀਬਨ ਸਵਾ ਨੌ ਤੋਂ ਉੱਪਰ ਟਾਈਮ ਹੋ ਚੁੱਕਾ, ਲੇਕਿਨ ਜਿਹੜੀ ਧੁੰਦ ਹੈ ਉਹ ਬਰਕਰਾਰ ਹੈਗੀ ਹੈ। ਜਿਹੜੇ ਆ ਸ਼ਹਿਰ ਦਾ ਅੰਦਰੂਨੀ ਹਿੱਸਾ ਫਿਰੋਜ਼ਪੁਰ ਰੋਡ ਹੈ, ਜਿੱਥੇ ਅ, ਜਿਹੜੀ ਅ, ਸਵਾ ਨੌ ਤੋਂ ਉੱਪਰ ਟਾਈਮ ਹੋਏਗਾ, ਜਿਹੜੀ ਲਾਈਟ ਹੈ ਗੱਡੀਆਂ ਵਾਲੇ ਅ, ਦਿਨ ਵੇਲੇ ਹੀ ਲਾਈਟਾਂ ਜਗਾ ਕੇ ਆਪਣੇ ਸਫ਼ਰ ਯਾਨੀ ਕਿ ਆਪਣੇ ਦਫ਼ਤਰਾਂ ਦੇ ਘਰਾਂ ਵੱਲ ਜਾ ਰਹੇ ਹੈਗੇ ਆ। ਤਾਂ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੇ ਵਿੱਚ ਸ਼ਹਿਰ ਦੇ ਅਲੱਗ-ਅਲੱਗ ਜਿਹੜੇ ਕਸਬਿਆਂ ਅਤੇ ਸ਼ਹਿਰਾਂ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਲਗਾਤਾਰ ਆਪਣਾ ਜਿਹੜਾ ਰੌਦਰ ਰੂਪ ਕਹਿੰਦੇ ਯਾਨੀ ਕਹਿਰ ਦੱਸ ਰਿਹਾ, ਯਾਨੀ ਕਿ ਤਿੰਨ ਔਰ ਦੋ ਡਿਗਰੀ ਦਾ ਟੈਂਪਰੇਚਰ ਉਹ ਸਰਦੀ ਦਾ ਅ, ਦਰਜ ਕੀਤਾ ਜਾ ਰਿਹਾ। ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਇਸ ਦੇ ਬਾਰੇ ਅ, ਚੇਤਾਵਨੀ ਔਰ ਰੈੱਡ ਅਲਰਟ ਵੀ ਜਾਰੀ ਕੀਤਾ, ਕਈ ਜਗ੍ਹਾ ਤੇ ਯੈਲੋ ਅਲਰਟ ਵੀ ਜਾਰੀ ਕੀਤਾ, ਲੇਕਿਨ ਕਿਤੇ ਨਾ ਕਿਤੇ ਜਿਹੜਾ ਧੁੰਦ ਹੈ, ਸੰਘਣੀ ਧੁੰਦ ਹੈ, ਉਹ ਆਪਣਾ ਆਏ ਦਿਨ ਕਹਿਰ ਲੋਕਾਂ ਦੇ ਉੱਤੇ ਛੱਡ ਰਹੀ ਹੈ, ਆਪਣੀ ਇੱਕ ਛਾਪ ਛੱਡ ਰਹੀ ਹੈ ਕਿ ਧੁੰਦ ਜਿਹੜੀ ਹੈ ਉਹ ਆਪਣਾ ਰੌਦਰ ਰੂਪ ਦਿਖਾ ਰਹੀ ਹੈ। ਤਾਂ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ। ਤੇ ਇਹ ਇਸ ਟਾਈਮ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਵਿੱਚ ਖੜੇ ਆ ਔਰ ਲੋਕੀ ਹੈ ਉਹ ਆਪਣੀ ਜਿਹੜੀ ਗੱਡੀਆਂ ਦੀ ਸਪੀਡ ਵੀ ਕਾਫੀ ਸਲੋ ਹੈਗੀ ਹੈ, ਕਿਉਂਕਿ ਧੁੰਦ ਕਾਫੀ ਸੰਘਣੀ ਹੈਗੀ ਹੈ। ਸੋ ਰਾਹਗੀਰ ਹੈ, ਧੁੰਦ ਸੰਘਣੀ ਲਗਾਤਾਰ ਪੈ ਰਹੀ ਹੈ। ਬੇਸ਼ੱਕ ਕੱਲ ਧੁੰਦ ਨਿਕਲੀ, ਲੇਕਿਨ ਕਿਤੇ ਨਾ ਕਿਤੇ ਅ, ਬਿਨਾਂ ਮੌਜੂਦਾ ਰਾਹਗੀਰ ਕਿਸ ਤਰ੍ਹਾਂ ਦੇ ਬਹੁਤ ਸੰਘਣੀ ਧੁੰਦ ਪੈ ਰਹੀ ਹੈ। ਮੌਸਮ ਲਗਾਤਾਰ ਟੈਂਪਰੇਚਰ ਆ ਇੱਕ ਦੋ ਡਿਗਰੀ ਸੈਲਸੀਅਸ, ਕਿੱਦਾਂ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਔਖਾ ਜੀ, ਬਹੁਤ ਔਖਾ ਇੰਨੀ ਧੁੰਦ ਦੇ ਵਿੱਚ ਕਿਤੇ ਲੰਘਣਾ ਜਾਂ ਰੋਡ ਪਾਰ ਕਰਨਾ ਵੀ ਬਹੁਤ ਮੁਸ਼ਕਲ ਆ।
ਕਿੱਥੋਂ ਆ ਰਹੇ ਹੋ ਤੁਸੀਂ?
ਅਸੀਂ ਬੱਦੋਵਾਲ ਪਿੰਡ ਤੋਂ ਆ ਰਹੇ ਹਾਂ।
ਬਦਵਾ ਸ਼ਹਿਰ ਦਾ ਅੰਦਰੂਨੀ ਹਿੱਸਾ ਆ।
ਹਾਂਜੀ ਅੰਦਰੂਨੀ ਹਿੱਸਾ ਬਹੁਤ ਜ਼ਿਆਦਾ ਧੁੰਦ ਆ।
ਕਾਫੀ ਤੁਹਾਡੇ ਇਲਾਕੇ ਕਾਫੀ ਧੁੰਦ ਹੋਣੀ ਹੈ?
ਬਹੁਤ ਜ਼ਿਆਦਾ ਧੁੰਦ ਆ ਜੀ। ਇੱਕ ਦਿਨ ਮੈਂ ਇਸੇ ਹੀ ਇਹ ਧੁੰਦ ਦੇ ਵਿੱਚ ਮੈਂ ਥੱਲੇ ਉਤਰਨਾ ਸੀ, ਮੈਂ ਇੱਧਰ ਅੱਗੇ ਚਲ ਗਿਆ, ਮੈਨੂੰ ਆਹ ਪੁਲ ਨਹੀਂ ਦਿਖਿਆ ਹੈਗਾ।
ਅੱਛਾ, ਇੰਨੀ ਧੁੰਦ ਪੈ ਰਹੀ
ਇੰਨੀ ਜ਼ਿਆਦਾ ਧੁੰਦ ਆ। ਅੱਜ ਵੀ ਬਹੁਤ ਜ਼ਿਆਦਾ ਧੁੰਦ ਆ, ਪਰਲੀ ਸਾਈਡ ਦਿਖ ਨਹੀਂ ਰਹੀ। ਇੱਥੇ ਆ ਕੇ ਤਾਂ ਦਿਖਿਆ ਪਰਲਾ ਪਾਸਾ, ਉਧਰ ਕੁਛ ਨਹੀਂ ਦਿਖ ਰਿਹਾ ਹੈਗਾ।
ਅੱਛਾ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਆਪਣੇ ਦਫ਼ਤਰਾਂ ਅਤੇ ਹੋਰ ਜਿਹੜੇ ਜਗ੍ਹਾ ਤੇ ਜਾਣ ਦਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ, ਕਿਉਂਕਿ ਸੰਘਣੀ ਧੁੰਦ ਪੈ ਰਹੀ ਹੈ ਔਰ ਜਿਹੜਾ ਪੰਜਾਬ ਦਾ ਜਿਹੜਾ ਤਾਪਮਾਨ ਹੈ ਉਹ ਤਿੰਨ ਡਿਗਰੀ ਘਟ ਕੇ ਦੋ ਔਰ ਇੱਕ ਡਿਗਰੀ ਸੈਲਸੀਅਸ ਤੇ ਪਹੁੰਚ ਚੁੱਕਾ ਤੇ ਲੋਕਾਂ ਦਾ ਇਸ ਟਾਈਮ ਘਰਾਂ ਤੋਂ ਨਿਕਲਣਾ ਵੀ ਅ, ਮੁਸ਼ਕਲ ਹੋ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅ, ਮੌਸਮ ਵਿਭਾਗ ਤੇ ਟ੍ਰੈਫਿਕ ਵਿਭਾਗ ਵੱਲੋਂ ਵੀ ਲੋਕਾਂ ਨੂੰ ਇਹ ਚੇਤਾਵਨੀ ਦਿੱਤੀ ਗਈ ਕਿ ਆਪਣੇ ਜਿਹੜੋ ਸਫ਼ਰ ਤੇ ਜਾਂਦੇ ਤਾਂ ਆਪਣੀ ਜਿਹੜੀ ਵਾਹਨਾਂ ਦੀ ਸਪੀਡ ਨੂੰ ਬਿਲਕੁਲ ਕੰਟਰੋਲ 'ਚ ਰੱਖੋ, ਧੀਮੀ ਆਪਣੇ ਜਿਹੜੇ ਵਾਹਨ ਚਲਾਓ ਤਾਂ ਕਿ ਤੁਹਾਨੂੰ ਹੋਰ ਕਿਸੇ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਰੈੱਡ ਅਲਰਟ ਵੀ ਜਾਰੀ ਕੀਤਾ ਸੀ, ਕਈ ਸ਼ਹਿਰਾਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਸੀ, ਲੇਕਿਨ ਇਹ ਜਿਹੜੀ ਸੰਘਣੀ ਧੁੰਦ ਹੈ, ਕਿਤੇ ਨਾ ਕਿਤੇ ਮੌਸਮ ਦੇ ਉੱਪਰ, ਲੋਕਾਂ ਦੇ ਉੱਪਰ ਇਸ ਦਾ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।